Punjab ਦੇ ਸਿਹਤ ਮੰਤਰੀ ਬਲਬੀਰ ਸਿੰਘ ਸਿੱਧੂ ਦੁਆਰਾ ਦੇਰ ਸ਼ਾਮ ਤੱਕ ਕਮਿਊਨਿਟੀ ਹੈਲਥ ਸੈਂਟਰ ਡੇਹਲੋਂ ਵਿਖੇ ਦਾਖਲ ਸਿਹਤ ਕਰਮੀ ਮਸਤਾਨ ਦਾ ਹਾਲ ਪੁੱਛਿਆ ਗਿਆ। ਇਸ ਦੌਰਾਨ ਉਹਨਾਂ ਨੇ ਘਟਨਾ ਦੀ ਪੂਰੀ ਜਾਣਕਾਰੀ ਲਈ ਅਤੇ ਕਿਹਾ ਕਿ ਆਰੋਪੀਆਂ ਨੂੰ ਬਖਸ਼ਿਆ ਨਹੀਂ ਜਾਏਗਾ, ਜਿੱਥੇ ਉਹਨਾਂ ਦੇ ਨਾਲ ਹੋਰ ਵੀ ਅਧਿਕਾਰੀ ਮੌਜੂਦ ਸਨ। ਅਤੇ ਗੌਰਤਲਬ ਹੈ ਕਿ ਬੀਤੇ ਦਿਨ ਪਿੰਡ ਖਾਨਪੁਰ ਦੇ ਵਿੱਚ ਇੱਕ ਡੇਰੇ ਵਿਖੇ ਕਰੋਨਾ ਟੈਸਟ ਕਰਾਉਣ ਦੇ ਲਈ ਜਾਣੂ ਕਰਵਾਉਣ ਗਏ ਸਿਹਤ ਕਰਮੀ Mastan Singh ਦੇ ਉੱਤੇ ਉੱਥੇ ਮੌਜੂਦ ਸੰਤਾਂ ਅਤੇ ਉਹਨਾਂ ਦੇ ਸਮਰਥਕਾਂ ਨੇ ਹਮਲਾ ਕਰ ਦਿੱਤਾ। ਮਾਮਲੇ ਵਿੱਚ ਪੁਲਿਸ ਨੇ ਆਰੋਪੀਆਂ ਨੂੰ ਕਾਬੂ ਕਰ ਲਿਆ ਹੈ।
ਸਰ, ਰਿਕਵਰੀ ਰੇਟ 'ਚ ਜਿਹੜਾ ਘਾਟਾ ਹੋ ਰਿਹਾ, ਸਰ, ਦੇਖ ਕਹਿ ਸਕਦੇ ਵੀ ਲੋਕਡਾਊਨ ਜਿਹੜਾ ਦੁਬਾਰਾ ਲੱਗ ਸਕਦਾ?
ਨਹੀਂ, ਘਾਟਾ, ਰਿਕਵਰੀ ਰੇਟ ਘਾਟਾ ਨਹੀਂ ਹੋ ਰਿਹਾ, ਸਾਡੀ ਸੈਂਪਲ ਤੇ ਟੈਸਟਿੰਗ ਵੱਧ ਗਈ ਹੈ।
ਉਹ ਸੰਜੀਵ, ਪਿੱਛੇ ਨੂੰ ਰੱਖ।
ਅਸੀਂ ਜ਼ਿਆਦਾ ਵਧਾਤਾ ਹੈ।
ਕੈਮਰਾ ਚੱਲਦਾ, ਤੂੰ ਪਿੱਛੇ ਰੱਖ।
ਰਿਕਵਰੀ ਰੇਟ ਸਾਡਾ ਉੱਥੇ ਹੀ ਆ, 70% ਤੇ ਪਲੱਸ ਹੀ ਹੈਗਾ, ਲੇਕਿਨ ਜਿਹੜਾ ਅਸੀਂ ਸੈਂਪਲਿੰਗ ਤੇ ਟੈਸਟਿੰਗ ਵਧਾਈ ਹੈ, ਇਹਦਾ ਬੜਾ ਵੱਡਾ ਫਰਕ ਪਿਆ ਔਰ Punjab ਨੂੰ ਫਾਇਦਾ ਇਸ ਦਾ।
ਲੋਕਡਾਊਨ ਦੁਬਾਰਾ ਲੱਗ ਸਕਦਾ?
ਨਹੀਂ, ਲੋਕਡਾਊਨ ਤੋਂ ਲਾਉਣ ਦੀ ਜ਼ਰੂਰਤ ਨਹੀਂ ਹੈ। ਲੋਕਾਂ ਨੂੰ ਅਵੇਅਰਨੈਸ ਪੈਦਾ ਕਰਨ ਦੀ ਜ਼ਰੂਰਤ ਹੈਗੀ ਹੈ ਕਿ ਅਸੀਂ ਲੋਕਾਂ ਦੀ ਰੋਜੀ ਰੋਟੀ ਬੰਦ ਨਹੀਂ ਕਰ ਸਕਦੇ।
ਸਰ, ਇੱਕ ਲੁਧਿਆਣਾ
ਕੁਝ ਜੋ ਪ੍ਰੀਕਾਸ਼ਨ ਸਰਕਾਰ ਵੱਲੋਂ ਜਾਂ ਐਡਵਾਈਜ਼ਰੀ ਜਾਰੀ ਕੀਤੀ, ਉਹਦੀ ਪੂਰਾ ਹੋਣਾ ਚਾਹੀਦਾ।
ਸਰ, ਇੱਕ ਲੁਧਿਆਣਾ ਦੇ ਵਿੱਚ ਕਈ ਪੇਸ਼ੈਂਟ ਐਸੇ ਨੇ ਜਿਨ੍ਹਾਂ ਨੂੰ ਟ੍ਰੀਟਮੈਂਟ ਨਹੀਂ ਮਿਲਿਆ ਔਰ ਉਹਨਾਂ ਦੀ ਡੈਥ ਹੋਈ ਹੈ। ਕਈ ਇੱਥੇ ਸਿਵਲ ਹਸਪੀਟਲ ਦੇ ਵਿੱਚ ਵੀ ਇੱਕ ਦੋ ਪੇਸ਼ੈਂਟ ਐਸੇ ਆਏ ਜਿਨ੍ਹਾਂ ਨੂੰ ਟ੍ਰੀਟਮੈਂਟ ਨਹੀਂ ਮਿਲਿਆ, ਉਹਨਾਂ ਦੀ ਡੈਥ ਹੋ ਗਈ ਉੱਥੇ।
ਉਹਦਾ ਕਾਰਨ ਮੈਂ ਦੱਸਣਾ ਚਾਹੁੰਦਾ ਹਾਂ। ਪਹਿਲੀ ਗੱਲ ਤਾਂ ਲੋਕਾਂ ਦੇ ਵਿੱਚ ਅਵੇਅਰਨੈਸ ਦੀ ਥੋੜ੍ਹੀ ਕਮੀ ਸੀ, ਹੁਣ ਲੋਕ ਆਪਣੇ ਆਪ ਅੱਗੇ ਆਉਣਾ ਸ਼ੁਰੂ ਹੋ ਗਏ ਕਿ ਲੋਕ ਬਹੁਤ ਸਿੱਕ ਹੋਣ ਤੋਂ ਬਾਅਦ ਹਸਪੀਟਲ ਸੰਪਰਕ ਕਰਦੇ ਨੇ। ਜਿਹਨੂੰ ਮਾੜਾ ਮੋਟਾ ਵੀ ਜ਼ੁਕਾਮ ਹੈ, ਖਾਂਸੀ ਹੈ, ਉਹਨੂੰ ਇਮੀਡੀਏਟਲੀ ਨੇੜੇ ਦੇ ਹਸਪਤਾਲ ਦੇ ਸੰਪਰਕ ਕਰਨਾ ਚਾਹੀਦਾ ਤਾਂ ਕਿ ਉਹਦਾ ਟ੍ਰੀਟਮੈਂਟ ਕੀਤਾ ਜਾ ਸਕੇ। ਇੱਕ ਲੋਕਾਂ ਨੂੰ ਡਰਨ ਦੀ ਲੋੜ ਨਹੀਂ ਹੈ, ਪੈਨਿਕ ਦੀ ਲੋੜ ਨਹੀਂ ਹੈ। ਉਹ ਇਹ ਬਿਮਾਰੀ ਕੋਈ ਇਹ ਨਹੀਂ ਬਹੁਤ ਵੱਡੀ ਭਿਆਨਕ ਹੈ, ਲੇਕਿਨ ਜੇ ਸਮੇਂ 'ਤੇ ਇਲਾਜ ਹੋ ਜਾਵੇ ਤਾਂ ਇਹ ਬੰਦਾ ਠੀਕ ਹੋ ਜਾਂਦਾ।
Bureau report, SMZ News.